ਸੁਣ, ਆਪਾਂ ਦੇਖ ਸੰਗਰੂਰ ਗਏ।
ਹਾਂ।
ਹਾਤੇ ਤੇ ਬੈਠੇ।
ਹਾਂ।
1500 ਰੁਪਏ ਦੀ ਆਪਾਂ ਅੰਗਰੇਜ਼ੀ ਦਾਰੂ ਮੰਗਾ ਲਈ, 1500 ਦੀ ਅੰਗਰੇਜ਼ੀ।
1500 ਦੀ ਕਿਹੜੀ ਲਈ ਤਾਂ ਜਲਬਾਤੀ ਯਾਰ।
ਓ ਯਾਰ ਗੱਲ ਸੁਣ, ਪਹਿਲਾ ਜਲਵਾ ਸੀ ਜਦੋਂ ਸ਼ਰਾਬੀ ਹੋ ਗਏ, ਤੂੰ ਆਖਿਆ ਭਾਨਿਆ ਠੋਕ ਅੰਗਰੇਜ਼ੀ ਦਾ ਆਰਡਰ।
ਪਹਿਲਾਂ ਮੇਰੀ ਗੱਲ ਸੁਣ ਲੈ।
ਹੈਂ?
ਤੂੰ ਨਾ ਬਣਾ ਮੈਨੂੰ, ਪਹਿਲਾਂ ਉਹ ਪਊਆ ਲਿਆ ਆਪਾਂ ਜਲਵਾ ਦਾ।
ਪਹਿਲਾਂ ਪਊਆ ਲਿਆ।
ਫਿਰ ਜੁਗਨੀ ਦੀ ਬੋਤਲ ਲਈ।
ਫੇਰ ਜੁਗਨੀ ਦੀ ਲੈ ਲਈ।
ਹਾਂ, ਫੇਰ?
ਫੇਰ ਉਸ ਤੋਂ ਬਾਅਦ ਚ ਅੰਗਰੇਜ਼ੀ ਲਿਆਂਦੀ।
ਅੰਗਰੇਜ਼ੀ ਤਾਂ ਪੀਤੀ ਹੋਣੀ, ਮੈਂ ਤਾਂ ਉਸੇ ਦੀ ਟੱਲੀ ਹੋ ਗਿਆ ਸੀ।
ਸਮਝਾਵਾ ਬੰਤ ਕਿਵੇਂ, ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਆਂਹਦਾ ਵੀ ਉਹਦੇ ਕੀੜੇ ਪੈਣ, ਠੀਕ ਆ ਨਾ?
ਹਾਂ, ਪਾਈ ਨਾ, ਪਤਾ ਪੈਣੇ ਆ।
ਠੀਕ ਆ, ਮੈਂ ਅੰਗਰੇਜ਼ੀ ਮੰਗਾਈ ਹੈ।
ਹਾਂ, ਜਾ ਯਾਰ, ਅੰਗਰੇਜ਼ੀ ਤੂੰ ਆਪ ਪੀ ਗਿਆ ਹੋਵੇਂਗਾ।
ਯਾਰ ਮੈਂ ਨਹੀਂ ਪੀਤੀ, ਤੰਨ ਤੂੰ ਵੀ ਡੱਫਿਆ ਪੈਗ ਉਦੋਂ
ਤਾਂ। ਮੈਂ ਤਾਂ ਚੱਲ ਮੇਰੀ ਗੱਲ, ਜਦੋਂ ਜੋਗਣੀ ਲਿਆਂਦੀ ਹੈ, ਪਊਆ ਆਪਾਂ ਦੋਨਾਂ ਨੇ ਅੱਧਾ ਅੱਧਾ ਪੀਤਾ।
ਹੈਂ? ਲੈ ਲਾ ਲਿਆ।
ਤਾਂ ਗੱਲ ਸੁਣ ਮੇਰੀ।
ਹਾਂ।
ਜਦੋਂ ਆਪਣੀ ਮੈਨੇਜਰ ਨਾਲ ਲੜਾਈ ਹੋਈ ਆ ਉਹਦੇ
ਹਾਂ, ਹਾਂ, ਹਾਂ।
ਉਹਨੇ ਕੀ ਕਿਹਾ ਤੀ?
ਹਾਂ।
ਕਹਿੰਦਾ ਵੀ ਬਾਈ ਦੋ ਬੋਤਲਾਂ ਅਲਾਊ ਨਹੀਂ ਹੈਗੀਆਂ।
ਹਾਂ।
ਮੈਂ ਕਿਹਾ ਜੀ ਅਸੀਂ ਤਾਂ ਦੋ ਪੀਤੀਆਂ ਨੇ।
ਹਾਂ।
ਮੈਂ ਕਿਹਾ ਜੀ ਤਾਂ ਇੱਕ ਪਊਆ ਪੀਤਾ, ਇੱਕ ਆਹ ਬੋਤਲ ਪੀਤੀ।
ਹਾਂ।
ਠੀਕ ਹੈ?
ਹਾਂ।
ਇੰਨੀ ਓ ਗੱਲ ਹੈ।
ਹਾਂ।
ਫੇਰ?
ਫੇਰ ਯਾਰ ਜਦੋਂ ਆਪਾਂ ਉੱਥੋਂ ਨਿਕਲੇ ਆਂ, ਤੂੰ ਮੈਨੂੰ ਆਖਿਆ ਭਾਨੇ, ਮੇਰਾ ਸਾਲਾ ਪੈਗ ਦਾ ਨਜ਼ਾਰਾ ਨਹੀਂ ਆ ਰਿਹਾ।
ਹਾਂ। ਹਾਂ। ਹਾਂ।